ਸਾਡੇ ਘਰਾਂ ਦੀ ਰਸੋਈ ਵਿੱਚ ਵਰਤਿਆ ਜਾਣ ਵਾਲਾ gas cylinder ਦਾ ਰੰਗ ਹਮੇਸ਼ਾ ਲਾਲ ਹੁੰਦਾ। ਕੀ ਇਹ ਨੁਕਸਾਨ ਦਾ ਪ੍ਰਤੀਕ ਆ? ਕੀ ਇਹ ਖਤਰੇ ਦਾ ਪ੍ਰਤੀਕ ਆ? ਜਾਂ ਮਨੁੱਖੀ ਸਿਹਤ ਦੇ ਲਈ ਇਹ ਬਹੁਤ ਵੱਡਾ ਸੁਨੇਹਾ ਦੇਣਾ ਚਾਹੁੰਦਾ? ਹੋ ਸਕਦਾ ਕੁਝ ਸੱਜਣ ਇਹੋ ਸਮਝਦੇ ਹੋਣ ਕਿ ਇਹ ਇਕੱਲਾ ਖਤਰੇ ਦਾ ਪ੍ਰਤੀਕ ਆ, ਅੱਗ ਦਾ ਪ੍ਰਤੀਕ ਆ, ਇਸ ਕਰਕੇ ਇਹਦਾ ਰੰਗ ਲਾਲ ਬਣਾ ਦਿੱਤਾ ਗਿਆ। ਇਹਦੋਂ ਇਲਾਵਾ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹਦੇ ਵੱਲ ਹਰੇਕ ਭੈਣ ਭਰਾ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਅਸੀਂ ਧਿਆਨ ਨਹੀਂ ਦੇਵਾਂਗੇ ਤਾਂ ਫਿਰ ਕੀ ਹੋਵੇਗਾ ਕਿ ਸਾਡੇ ਪਰਿਵਾਰ ਦਾ, ਸਾਡੀ ਸਿਹਤ ਦਾ, ਸਾਡੇ ਮਤਲਬ ਜ਼ਿੰਦਗੀ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਸਭ ਤੋਂ ਜ਼ਿਆਦਾ ਧਿਆਨ ਤਾਂ ਮੇਰੀਆਂ ਉਹਨਾਂ ਭੈਣਾਂ ਨੂੰ ਧਿਆਨ ਦੇਣਾ ਚਾਹੀਦਾ ਜਿਹੜੀਆਂ ਰਸੋਈ 'ਚ ਕੰਮ ਕਰਦੀਆਂ ਨੇ, ਕਿਉਂਕਿ ਉਹ ਸਭ ਜਾਣਦੀਆਂ ਨੇ ਕਿ ਇਹਦੇ ਵਿੱਚ ਜਿਹੜੀ ਆ LPG gas ਹੁੰਦੀ ਆ, ਮੀਥੇਨ ਗੈਸ ਹੁੰਦੀ ਆ, ਤੇ ਜਦੋਂ ਇਹ ਬਲਦੀ ਆ ਤੇ ਬਹੁਤ ਸਾਰੇ ਹਾਨੀਕਾਰਕ ਜਿਹੜੇ ਤੱਤ ਨੇ ਜਾਂ ਇਹ ਮਤਲਬ ਛੱਡਦੀ ਆ। ਉਹ ਜਦੋਂ ਆਪਾਂ ਰਸੋਈ ਦੇ ਵਿੱਚ, ਹੁਣ ਹੋਇਆ ਕੀ ਆ ਕਿ ਬਹੁਤ ਸਾਰੇ ਭੈਣ ਭਰਾਵਾਂ ਨੇ ਰਸੋਈਆਂ ਜਿਹੜੀਆਂ ਨੇ ਉਹਨਾਂ ਨੇ ਬਣਾਈਆਂ ਹੋਈਆਂ ਨੇ ਤੇ ਖਾਣਾ ਰਸੋਈ 'ਚ ਬਣਾਇਆ ਜਾਂਦਾ, ਯਾਨੀ ਕਿ ਉੱਪਰ ਵੀ ਛੱਤ, ਆਲੇ ਦੁਆਲੇ ਵੀ ਕੰਧਾਂ। ਜਦੋਂ ਉਹ ਸਿਲੰਡਰ ਬਲਦਾ ਆ, ਜਦੋਂ ਉਹ ਅੱਗ ਦੀਆਂ ਲਪਟਾਂ ਮੀਥੇਨ ਗੈਸ ਦੀਆਂ ਬਲਦੀਆਂ ਨੇ, ਤਾਂ ਫਿਰ ਉਹ ਸਾਰੇ ਦੀਆਂ ਸਾਰੇ ਜਿਹੜੇ ਹਾਨੀਕਾਰਕ ਤੱਤ ਹੁੰਦੇ ਨੇ, ਉਹ ਰਸੋਈ ਦੇ ਵਿੱਚ ਘੁੰਮਦੇ ਰਹਿੰਦੇ ਨੇ, ਹਵਾ 'ਚ ਘੁੰਮਦੇ ਰਹਿੰਦੇ ਨੇ। ਉਹ ਜਿਹੜੀਆਂ ਭੈਣਾਂ ਸਾਡੀਆਂ ਰਸੋਈ 'ਚ ਘੰਟਾ ਘੰਟਾ, 2-2 ਘੰਟੇ ਕੰਮ ਕਰਦੀਆਂ ਨੇ, ਫਿਰ ਉਹਨਾਂ ਦੇ ਉਹ ਕਣ ਜਿਹੜੇ ਹਾਨੀਕਾਰਕ ਕਣ ਨੇ, ਉਹ ਸਾਹ ਨਾਲੀ ਰਾਹੀਂ ਨੱਕ ਦੇ ਥਰੂ ਉਹਨਾਂ ਦੇ ਛਾਤੀ 'ਚ, ਫੇਫੜਿਆਂ 'ਚ ਤੇ ਮੁੜ ਕੇ ਉਹ ਬਲੱਡ 'ਚ, ਬਲੱਡ 'ਚੋਂ ਕਿਡਨੀਆਂ ਤੱਕ ਤੇ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਨੇ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੀਆਂ ਔਰਤਾਂ ਨੂੰ ਵੱਖ-ਵੱਖ ਬਿਮਾਰੀਆਂ ਜਿਹੜੀਆਂ ਬੜੀ ਤੇਜ਼ੀ ਨਾਲ ਲੱਗ ਰਹੀਆਂ ਨੇ, ਉਹ ਵਿਚਾਰੀਆਂ ਬਹੁਤ ਜ਼ਿਆਦਾ ਪੀੜਤ ਹੋ ਰਹੀਆਂ ਨੇ। ਪਹਿਲਾਂ ਕੀ ਹੁੰਦਾ ਸੀ ਕਿ ਜਿਹੜੇ ਲੋਕੀ ਖਾਣਾ ਬਣਾਉਂਦੇ ਸੀ, ਬੇਸ਼ੱਕ ਉਹ ਲੱਕੜਾਂ ਬਾਲੀਆਂ ਜਾਂਦੀਆਂ ਸੀ, ਬੇਸ਼ੱਕ ਪਾਥੀਆਂ ਬਾਲੀਆਂ ਜਾਂਦੀਆਂ ਸੀ, ਤਾਂ ਇੱਕ ਘਰ ਦੇ ਵਿੱਚ ਚੁੱਲ੍ਹਾ ਬਣਾਇਆ ਜਾਂਦਾ ਸੀ, ਜਿਹਨੂੰ ਉਹ ਕਈ ਲੋਕ ਚੁੱਲ੍ਹਾ ਦਾ ਸ਼ਬਦ ਵਰਤਦੇ ਸੀ ਕਿ ਉਹਦੇ ਆਲੇ ਦੁਆਲੇ ਕੰਧ ਕੀਤੀ ਹੋਣੀ ਤੇ ਵਿੱਚ ਚੁੱਲ੍ਹਾ ਹੋਣਾ ਤੇ ਖੁੱਲ੍ਹੇ 'ਚ ਹੋਣਾ, ਉੱਪਰ ਕੋਈ ਛੱਤ ਨਾ ਹੋਣੀ, ਆਲੇ ਦੁਆਲੇ ਵੀ ਕੰਧਾਂ ਬਹੁਤੀਆਂ ਉੱਚੀਆਂ ਨਹੀਂ ਸੀ ਹੁੰਦੀਆਂ। ਉਹਦੇ ਨਾਲ ਕੀ ਹੁੰਦਾ ਕਿ ਜਦੋਂ ਉਹ ਚੁੱਲ੍ਹਾ ਬਲਦਾ ਸੀ ਜਾਂ ਉਹ ਕੋਈ ਵੀ ਐਵੇਂ ਦੀ ਸਟੋਵ ਬਲਦਾ ਸੀ, ਤਾਂ ਉਹ ਜਿੰਨੇ ਵੀ ਹਾਨੀਕਾਰਕ ਧੂੰਆਂ ਦੇ ਵਿੱਚ ਤੱਤ ਹੁੰਦੇ ਸਨ, ਉਹ ਸਾਰੇ ਦੇ ਸਾਰੇ ਵਾਯੂਮੰਡਲ ਵੱਲ ਮੂਵ ਕਰ ਜਾਂਦੇ ਸਨ। ਤੇ ਜਦੋਂ ਕਿ ਹੁਣ ਕੀ ਹੁੰਦਾ ਕਿ ਉਹ gas cylinder ਜਦੋਂ ਅਸੀਂ ਕਮਰੇ 'ਚ ਬਾਲਦੇ ਹਾਂ, ਰਸੋਈ 'ਚ ਬਾਲਦੇ ਹਾਂ, ਉਹਦੇ ਹਾਨੀਕਾਰਕ ਜਿਹੜੇ ਤੱਤ ਨੇ, ਲੈਡਸ ਨੇ, ਉਹ ਹਵਾ ਦੇ ਵਿੱਚ ਫੈਲਦੇ ਨੇ ਰਸੋਈ ਤੋਂ, ਕਿਉਂਕਿ ਆਮ ਤੌਰ ਤੇ ਬਹੁਤਿਆਂ ਲੋਕਾਂ ਨੇ ਜਿਹੜਾ ਮਕਾਨ ਬਣਾਇਆ, ਉਹਦੇ ਸੈਂਟਰ ਦੇ ਵਿੱਚ ਜਾਂ ਮੁੱਖ ਹੈੱਡ ਦੇ ਵਿੱਚ ਰਸੋਈ ਬਣਾਈ ਹੁੰਦੀ ਆ ਤੇ ਉਧਰ ਵੀ ਸ਼ੀਸ਼ੇ ਚੜ੍ਹਾਏ ਹੁੰਦੇ ਆ ਕਿ ਬਾਹਰੋਂ ਘੱਟਾ ਨਾ ਆ ਜਾਵੇ। ਘੱਟੇ ਨੂੰ ਰੋਕਣ ਦੇ ਚੱਕਰ ਦੇ ਵਿੱਚ ਉਹ ਸਾਰਾ ਧੂੰਆਂ ਜਾਂ ਮੰਨ ਲਓ ਕਿ ਉਹ ਗੈਸ ਦੇ ਤੱਤ ਜਿਹੜੇ ਨੇ, ਉਹ ਰਸੋਈ 'ਚ ਘੁੰਮਦੇ ਨੇ। ਰਸੋਈ ਤੋਂ ਬਾਅਦ ਪੱਖਾ ਉੱਤੇ ਲੱਗਾ ਹੁੰਦਾ ਸਾਰਿਆਂ ਦੀ ਰਸੋਈ 'ਚ, ਉਹ ਪੱਖਾ ਜਿਹੜਾ ਵਾ ਹਵਾ ਦੇ ਨਾਲ ਸਾਰੇ ਘਰ ਵਿੱਚ ਜਿਹੜਾ ਉਹਨਾਂ ਨੂੰ ਫੈਲਾ ਦਿੰਦਾ ਆ, ਜਿਹਦੇ ਨਾਲ ਘਰ ਵਿੱਚ ਨਿੱਕੇ ਬੱਚੇ, ਵੱਡੇ ਬਜ਼ੁਰਗ, ਹਰ ਇੱਕ ਨੂੰ ਸਾਹ ਦੇ ਰੋਗ, ਦਿਲ ਦੇ ਰੋਗ, ਕਿਡਨੀਆਂ ਦੇ ਰੋਗ, ਬਲੱਡ ਦੇ ਰੋਗ, ਅਤੇ ਕਈ ਹੋਰ ਰੋਗ ਜਿਹੜੇ ਬੜੀ ਤੇਜ਼ੀ ਨਾਲ ਲੱਗ ਰਹੇ ਨੇ। ਮੈਂ ਆਪਣੀ ਉਹਨਾਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ ਕਿ ਇਸ ਗੱਲ ਦਾ ਖਿਆਲ ਰੱਖੋ, ਇਸ ਗੱਲ ਲਈ ਜ਼ਰੂਰ ਖਿਆਲ ਰੱਖੋ, ਜਿੱਥੇ ਤੁਸੀਂ ਖਾਣਾ ਬਣਾਉਣ ਰਹੇ ਹੋ ਰਸੋਈ ਵਿੱਚ, ਉਹਦੇ 'ਚ ਇੱਕ ਪੱਖਾ ਅਜਿਹਾ ਲਾਓ ਜਿਹੜੇ ਅੰਦਰ ਦੀ ਹਵਾ ਨੂੰ ਖਿੱਚ ਕੇ ਬਾਹਰ ਸੁੱਟ ਦਿੰਦਾ ਹੋਵੇ। ਯਾਨੀ ਕਿ ਤੁਸੀਂ ਕੋਈ ਸ਼ਬਦ ਵੀ ਵਰਤ ਸਕਦੇ ਹੋ ਅੰਗਰੇਜ਼ੀ ਭਾਸ਼ਾ ਦਾ, ਮੈਂ ਪੰਜਾਬੀ ਭਾਸ਼ਾ 'ਚ ਹੀ ਗੱਲ ਕਰਨ ਨੂੰ ਤਰਜੀਹ ਦੇਵਾਂਗਾ। ਉਹ ਪੱਖਾ ਲਾ ਕੇ ਤੁਸੀਂ ਸਾਰੀ ਅੰਦਰ ਦੀ ਹਵਾ ਬਾਹਰ ਦੇ ਨਾਲ ਨਾਲ ਖਿੱਚੀ ਜਾਵੇ ਤਾਂ ਉਹ ਫਿਰ ਕੋਈ ਨੁਕਸਾਨ ਨਹੀਂ ਹੋਵੇਗਾ। ਨੁਕਸਾਨ ਤਦ ਹੋਵੇਗਾ ਜੇ ਉਹ ਹਵਾ ਤੁਹਾਡੇ ਕਮਰੇ 'ਚ ਹੀ ਰਹਿੰਦੀ ਆ, ਤਾਂ ਫਿਰ ਉਹ ਉਹਨਾਂ ਭੈਣਾਂ ਦੇ ਲਈ ਸਿਹਤ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ। ਦੂਸਰਾ, ਜਿਹੜਾ ਇਹ ਲਾਲ ਰੰਗ ਆ, ਉਹ ਇਸ ਗੱਲ ਦਾ ਵੀ ਪ੍ਰਤੀਕ ਆ ਕਿ ਇਹਦੇ ਨਾਲ ਸ਼ੈਤਾਨੀ ਨਾ ਕੀਤੀ ਜਾਵੇ, ਇਹਦੇ ਨਾਲ ਕੋਈ ਅਜਿਹਾ ਨਾ ਕੀਤਾ ਜਾਵੇ, ਕਿਉਂਕਿ ਅੱਗ ਜਿਹੜੀ ਉਹ ਫਿਰ ਸਾਰੇ ਦੇ ਸਾਰੇ ਘਰ ਵਿੱਚ ਫੈਲ ਸਕਦੀ ਆ। ਤੁਸੀਂ ਅਕਸਰ ਵੇਖਿਆ ਹੋਣਾ ਕਿ ਕੁਝ ਨਿੱਕੀਆਂ ਨਿੱਕੀਆਂ ਗਲਤੀਆਂ ਜਿਹੜੀਆਂ ਨੇ, ਕਈ ਵਾਰ ਪੂਰੇ ਦੇ ਪੂਰੇ ਪਰਿਵਾਰ ਨੂੰ ਖਾਤਮੇ ਵੱਲ ਲੈ ਜਾਂਦੀਆਂ ਨੇ। ਇਸ ਕਰਕੇ ਮੈਂ ਉਹਨਾਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਰੰਗ ਕੱਲਾ ਲਾਲ ਨਹੀਂ ਆ, ਕੱਲਾ ਇਹ ਅੱਗ ਦਾ ਪ੍ਰਤੀਕ ਨਹੀਂ ਆ, ਇਹ ਤੁਹਾਡੀ ਸਿਹਤ ਨੂੰ ਨੁਕਸਾਨ ਕਰਨ ਦਾ ਵੀ ਪ੍ਰਤੀਕ ਆ। ਇਸ ਕਰਕੇ ਇਹ ਤੋਂ ਖਿਆਲ ਰੱਖਿਆ ਜਾਵੇ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।